ਵਾਹਿਗੁਰੂ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਤੇਰੇ ਸੰਤਨ ਕੀ ਹਉ ਚੇਰੀ। ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਤਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹਿਤ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਮੇਰਾ ਠਾਕੁਰ ਅਤ ਭਾਰਾ, ਮੋਹਿ ਸੇਵਕ ਬੇਚਾਰਾ। ਮੋਹਣ ਲਾਲ ਮੇਰਾ ਪ੍ਰੀਤਮ, ਮਨ ਪ੍ਰਾਨਾ ਮੋਕੋ ਦੇਉ ਦਾਨਾ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜਿਸ ਤੇ ਕਿ ਅੱਜ ਇੱਕੀਵੇਂ ਸ਼ਬਦ ਦੀ ਵਿਚਾਰ ਕਰਨੀ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਪੰਜ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਮੋਹਣ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ। ਹੇ ਮੇਰੇ ਮਨ ਦੇ ਪਿਆਰੇ, ਮਨ ਦੇ ਪ੍ਰੀਤਮ, ਹੇ ਮੇਰੀ ਜਿੰਦ ਦੇ ਪ੍ਰੀਤਮ, ਹੇ ਮੇਰੀ ਜਿੰਦ ਦੇ ਪਿਆਰੇ, ਮੋਹਣ ਲਾਲ ਮੇਰਾ, ਹੇ ਪ੍ਰਭੂ ਤੂੰ ਹੀ ਮੈਨੂੰ ਮੋਹ ਲੈਣ ਵਾਲਾ ਹੈ, ਤੂੰ ਸੋਹਣਾ ਪ੍ਰਭੂ ਹੈ, ਲਾਲ ਪਿਆਰਾ, ਤੂੰ ਸੋਹਣਾ ਪਿਆਰਾ ਪ੍ਰਭੂ ਹੈ। ਮੋਕੋ ਦੇਹ ਦਾਨਾ, ਅਤੇ ਮੈਂ ਤੁਹਾਡੇ ਤੋਂ ਤੁਹਾਡੇ ਨਾਮ ਦੀ ਜਾਚਨਾ ਕਰਦਾ ਹਾਂ, ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਦਿਓ, ਆਪਣੇ ਨਾਮ ਦਾ ਦਾਨ ਦਿਓ। ਦਾਨ ਮੰਗਣਾ ਹੈ ਉਸ ਵਾਹਿਗੁਰੂ ਕੋਲੋਂ, ਉਸ ਦੇ ਨਾਮ ਦਾ, ਉਹ ਵੀ ਭਿਖਾਰੀ ਬਣ ਕੇ, ਕਿਉਂਕਿ ਸਾਡਾ ਹੱਕ ਨਹੀਂ ਹੈ ਅਸੀਂ ਕਿਸ ਨੂੰ ਉਸਨੇ ਦਾਨ ਦੇਣਾ ਹੈ। ਅਸੀਂ ਤਾਂ ਭਿਖਾਰੀ ਹਾਂ, ਭਿਖਾਰੀ ਜਿਸ ਦੀ ਝੋਲੀ ਵਿੱਚ ਉਹ ਪਾਏਗਾ ਉਸ ਨੂੰ ਨਾਮ ਦੀ ਦਾਤ ਮਿਲ ਜਾਵੇਗੀ। ਮੋਕੋ ਦੇਹੋ ਦਾਨਾ, ਇਹ ਵਾਹਿਗੁਰੂ ਆਪਣੇ ਨਾਮ ਦੀ ਬਖਸ਼ਿਸ਼ ਕਰਕੇ ਆਪਣੇ ਨਾਮ ਦੀ ਕਿਰਪਾ ਕਰੋ, ਆਪਣੇ ਨਾਮ ਦੀ ਬਖਸ਼ਿਸ਼ ਕਰੋ। ਮੋਕੋ ਦੇਹੋ ਦਾਨਾ, ਮੇਰਾ ਠਾਕੁਰ ਅਤ ਭਾਰਾ। ਉਹ ਵਾਹਿਗੁਰੂ ਠਾਕੁਰ ਸੁਆਮੀ ਮਾਲਕ, ਉਹ ਬਹੁਤ ਹੀ ਸਮਰੱਥਾ ਵਾਲਾ ਹੈ, ਬਹੁਤ ਹੀ ਤਾਕਤਾਂ ਵਾਲਾ ਹੈ, ਸਭ ਕੁਛ ਉਹਦੇ ਹੀ ਹੱਥ ਹੈ, ਉਸ ਦੇ ਹੀ ਹੱਥ ਹੈ ਕਦੋਂ ਇਹ ਸੰਸਾਰ ਨੂੰ ਪੈਦਾ ਕਰ ਦੇਵੇ, ਇਸ ਸੰਸਾਰ ਨੂੰ ਖਤਮ ਕਰ ਦੇਵੇ, ਸਭ ਕੁਛ ਉਸ ਦੇ ਹੀ ਹੱਥ ਹੈ, ਉਹ ਸਮਰੱਥ ਹੈ। ਮੇਰਾ ਠਾਕੁਰ ਅਤ ਭਾਰਾ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਾਲੈ ਅਕਿਰਤ ਕਣਾ, ਪੂਰਨ ਦ੍ਰਿਸ਼ਟ ਤੇਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਮੇਰਾ ਠਾਕੁਰ ਅਤ ਭਾਰਾ, ਮੋਹਿ ਸੇਵਕ ਬੇਚਾਰਾ। ਮੇਰਾ ਠਾਕੁਰ ਜੋ ਹੈ ਉਹ ਬਹੁਤ ਹੀ ਸਮਰੱਥਾ ਵਾਲਾ ਹੈ, ਉਸ ਦੇ ਹੀ ਹੱਥ ਦੇ ਵਿੱਚ ਹੈ। ਉਹ ਜਦੋਂ ਚਾਹੁੰਦਾ ਹੈ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ।
ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਇਹੋ ਜਿਹਾ ਉਹ ਮਾਲਕ ਹੈ, ਅਤ ਭਾਰਾ, ਅਤ ਬਹੁਤ ਹੀ ਸ਼ਕਤੀਆਂ ਵਾਲਾ, ਸਮਰੱਥ ਜੋ ਵਾਹਿਗੁਰੂ ਹੈ। ਮੋਹਿ ਸੇਵਕ ਵਿਚਾਰਾ, ਮੈਂ ਤਾਂ ਉਸ ਵਾਹਿਗੁਰੂ ਦਾ ਇੱਕ ਨਿਮਾਣਾ ਜਿਹਾ ਸੇਵਕ ਹਾਂ। ਉਹ ਸਾਰੀਆਂ ਹੀ ਸਮਰੱਥਾ ਦਾ ਮਾਲਕ ਹੈ ਅਤੇ ਮੈਂ ਇੱਕ ਨਿਮਾਣਾ ਜਿਹਾ ਉਸ ਵਾਹਿਗੁਰੂ ਦਾ ਸੇਵਕ ਹਾਂ। ਮੋਹਣ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ, ਮੋਕੋ ਦੇਉ ਦਾਨਾ ਰਹਾਉ। ਸਗਲੇ ਮੈਂ ਦੇਖੇ ਜੋਈ, ਬੀਜੋ ਅਵਰ ਨ ਕੋਈ। ਸਗਲੇ ਸਾਰੇ ਹੀ, ਮੈਂ ਤਾਂ ਸਾਰੇ ਹੀ ਆਸਰੇ ਦੇਖ ਲਏ ਹਨ। ਉਸ ਪ੍ਰਭੂ ਤੋਂ ਬਿਨਾਂ ਬੀਜੋ ਦੂਸਰਾ, ਅਵਰ ਨਾ ਕੋਈ, ਕੋਈ ਹੋਰ ਦੂਸਰਾ ਸਹਾਰਾ ਨਹੀਂ ਹੈ। ਉਹ ਵਾਹਿਗੁਰੂ ਹੀ ਸਦਾ ਸਹਾਰਾ ਦੇਣ ਵਾਲਾ ਹੈ। ਜਦੋਂ ਕਿ ਸਾਰੇ ਹੀ ਸਹਾਰੇ ਛੱਡ ਜਾਂਦੇ ਹਨ, ਸਿਰਫ ਫਿਰ ਇੱਕ ਉਹ ਵਾਹਿਗੁਰੂ ਹੀ ਸਹਾਰਾ ਬਣਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚੌ ਦਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ। ਜਦੋਂ ਬਿਪਤਾ ਪੈਂਦੀ ਹੈ ਫਿਰ ਕੋਈ ਵੀ ਲਾਗੇ ਨਹੀਂ ਆਉਂਦਾ, ਫਿਰ ਉਹ ਵਾਹਿਗੁਰੂ ਹੀ ਸਹਾਰਾ ਬਣਦਾ ਹੈ। ਇਸੇ ਕਰਕੇ ਸਤਿਗੁਰੂ ਜੀ ਉੱਥੇ ਉਪਦੇਸ਼ ਕਰਦੇ ਹਨ, ਸਗਲੇ ਮੈਂ ਦੇਖੇ ਜੋਈ, ਮੈਂ ਸਾਰੇ ਹੀ ਸਹਾਰੇ ਖੋਜ ਖੋਜ ਕੇ ਦੇਖ ਲਏ ਹਨ, ਸਾਰੇ ਹੀ ਆਸਰੇ ਖੋਜ ਖੋਜ ਕੇ ਦੇਖ ਲਏ ਹਨ। ਜੋਈ ਖੋਜਣਾ, ਬੀਜੋ ਬੀਜੋ ਦੂਸਰਾ, ਅਵਰ ਨਾ ਕੋਈ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਸਹਾਰਾ ਹੈ ਹੀ ਨਹੀਂ ਹੈ। ਉਹੀ ਸਹਾਰਾ ਹੈ ਜੋ ਕਿ ਸਦਾ ਹੀ ਰਹਿੰਦਾ ਹੈ। ਇਸੇ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਇੱਕ ਨਾਮ ਹੀ ਹੈ ਜਿਹੜਾ ਸਦਾ ਨਾਲ ਰਹਿੰਦਾ ਹੈ। ਸਾਧੂ ਸਤਿਗੁਰੂ, ਸਤਿਗੁਰੂ ਦੀ ਬਾਣੀ ਹੀ ਹੈ ਜਿਹੜੀ ਸਦਾ ਨਾਲ ਰਹਿੰਦੀ ਹੈ। ਸਤਿਗੁਰੂ ਦਾ ਸ਼ਬਦ ਹੀ ਸਦਾ ਨਾਲ ਰਹਿੰਦਾ ਹੈ। ਰਹਿਓ ਗੁਰ ਗੋਬਿੰਦ, ਗੁਰ ਵੱਡਾ ਵੱਡਾ ਗੋਬਿੰਦ ਉਹ ਵਾਹਿਗੁਰੂ ਜੋ ਮਾਲਕ ਹੈ ਸ੍ਰਿਸ਼ਟੀ ਦਾ, ਉਹੀ ਸਦਾ ਸਾਥ ਦੇਣ ਵਾਲਾ ਹੈ, ਉਹੀ ਸਦਾ ਰਹਿੰਦਾ ਹੈ, ਹੋਰ ਕੋਈ ਨਹੀਂ ਰਹਿੰਦਾ, ਜਾਂ ਤਾਂ ਨਾਮ ਜਾਂ ਗੁਰੂ ਅਤੇ ਜਾਂ ਉਹ ਵਾਹਿਗੁਰੂ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਗਲੇ ਮੈਂ ਦੇਖੈ ਜੋਈ ਬੀਜੋ ਅਵਰ ਨ ਕੋਈ, ਜੀਅਨ ਪ੍ਰਤਿਪਾਲ ਸਮਾਹੈ ਹੈ ਹੋਸੀ ਆਹੇ। ਉਹ ਵਾਹਿਗੁਰੂ ਸਾਰੇ ਹੀ ਜੀਆਂ ਨੂੰ ਪ੍ਰਤਿਪਾਲਦਾ ਹੈ, ਸਮਾਹੈ ਅਤੇ ਸਾਰਿਆਂ ਨੂੰ ਰਿਜ਼ਕ ਅਪੜਾਉਂਦਾ ਹੈ। ਸਾਰਿਆਂ ਨੂੰ ਉਹ ਵਾਹਿਗੁਰੂ ਹੀ ਪਾਲਦਾ ਹੈ, ਸਾਰਿਆਂ ਨੂੰ ਰਿਜ਼ਕ ਅਪੜਾਉਂਦਾ ਹੈ। ਹੈ ਹੋਸੀ ਆਹੇ, ਉਹ ਵਾਹਿਗੁਰੂ ਹੁਣ ਵੀ ਹੈ, ਹੋਸੀ ਅੱਗੇ ਤੋਂ ਵੀ ਹੋਏਗਾ, ਆਹੇ ਅਤੇ ਉਹ ਪਹਿਲਾਂ ਵੀ ਸੀ, ਜਿਸ ਨੂੰ ਆਪਾਂ ਜਪਜੀ ਸਾਹਿਬ ਦੇ ਸ਼ੁਰੂ ਦੇ ਵਿੱਚ ਸ਼ਲੋਕ ਬੋਲਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਆਦ ਤੋਂ ਹੀ ਸੱਚ ਹੈ, ਯੁਗਾਂ ਦੇ ਸ਼ੁਰੂ ਤੋਂ ਵੀ ਉਹੀ ਸੱਚ ਹੈ, ਹੈ ਵੀ ਹੁਣ ਵੀ ਹੈ ਤੇ ਅੱਗੇ ਵੀ ਉਹ ਵਾਹਿਗੁਰੂ ਹੀ ਹੋਵੇਗਾ। ਇਸ ਕਰਕੇ ਸਤਿਗੁਰੂ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਜੀਅਨ ਪ੍ਰਤਿਪਾਲ ਸਮਾਹੈ ਹੈ ਹੋਸੀ ਆਹੇ, ਦਇਆ ਮੋਹਿ ਕੀਜੈ ਦੇਵਾ, ਨਾਨਕ ਲਾਗੋ ਸੇਵਾ। ਇਹ ਨਾਨਕ ਇਹ ਆਖ, ਦਇਆ ਮੋਹਿ ਕੀਜੈ ਦੇਵਾ, ਹੇ ਦੇਵਾ, ਹੇ ਪ੍ਰਕਾਸ਼ ਰੂਪ ਵਾਹਿਗੁਰੂ, ਮੇਰੇ ਉੱਤੇ ਦਇਆ ਕਰੋ, ਕਿਰਪਾ ਕਰੋ, ਮਿਹਰ ਦੀ ਦ੍ਰਿਸ਼ਟੀ ਕਰੋ। ਨਾਨਕ ਲਾਗੋ ਸੇਵਾ, ਕਿ ਮੈਂ ਤੇ ਤੁਹਾਡੀ ਸੇਵਾ ਭਗਤੀ ਦੇ ਵਿੱਚ ਹੀ ਸਦਾ ਲੱਗਾ ਰਹਾਂ, ਤੁਹਾਡਾ ਸਦਾ ਹੀ ਨਾਮ ਜਪਦਾ ਰਹਾਂ, ਸਦਾ ਹੀ ਤੁਹਾਡੇ ਗੁਣ ਗਾਉਂਦਾ ਰਹਾਂ, ਤੁਹਾਡੇ ਸਦਾ ਹੀ ਤੁਹਾਡਾ ਸਿਮਰਨ ਕਰਦਾ ਰਹਾਂ। ਇਹ ਦਇਆ ਕਰਕੇ ਆਪ ਕਿਰਪਾ ਕਰਕੇ ਮੇਰੇ ਉੱਤੇ ਮਿਹਰ ਦੀ ਦ੍ਰਿਸ਼ਟੀ ਕਰ ਦਿਓ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਇਹ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਹੈ ਇਹ ਸਫਲਾ ਹੋ ਜਾਵੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।